ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਲਲ ਤੋਂ, ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਸੂਬੇ ਦੀ ਅਗਵਾਈ ਸਰਦਾਰ ਮਨਜੀਤ ਸਿੰਘ ਧਨੇਰ ਕਰਦੇ ਆ। ਇੱਕ ਜਿਵੇਂ ਪਤਾ ਹੀ ਆ ਸਾਰੇ ਵੀਰਾਂ ਨੂੰ ਕਿ ਹੁਣ ਜੋ ਹਾਲਾਤ ਐਤਕੀ ਪੰਜਾਬ ਦੇ ਬਣੇ ਹੋਏ ਨੇ, ਜੋ ਜਾਣ ਬੁੱਝ ਕੇ ਸਰਕਾਰਾਂ ਨੇ ਬਣਾਏ ਹੋਏ ਨੇ ਹਾਲਾਤ ਇਹ। ਦੇਖੋ, ਉਹਨਾਂ ਦੇ ਵਿੱਚ ਸਰਕਾਰਾਂ ਦੀ ਕਿਸੇ ਪਿੰਡ ਨੂੰ ਮੈਨੂੰ ਨਹੀਂ ਦੇਖਿਆ ਵੀ ਕਿਸੇ ਪਾਸੇ ਕੋਈ ਰਾਹਤ ਇਹਨਾਂ ਦੀ ਹੋਵੇ, ਕਿਸੇ ਦੀ ਕੋਈ ਮਦਦ ਇਹਨਾਂ ਨੇ ਕੀਤੀ ਹੋਵੇ। ਜੋ ਅੱਗੇ ਬਿਆਨ ਜਿਹੜੇ ਹੈਗੇ ਆ ਮੁੱਖ ਮੰਤਰੀ ਸਾਹਿਬ ਦਿੰਦੇ ਹੁੰਦੇ ਸੀ ਵਾਰ-ਵਾਰ, ਤੇ ਉਹ ਲੋਕਾਂ ਦੇ ਜਿਹੜੀਆਂ ਸੰਸਥਾਵਾਂ ਨੇ ਉਹ ਜਾ ਕੇ ਉਹਨਾਂ ਲੋਕਾਂ ਦਾ ਜਿਹੜਾ ਹੈਗਾ ਸਾਥ ਆ ਤੇ ਉਹ ਦੇ ਰਹੇ ਆ ਵਾਰ-ਵਾਰ। ਤੇ ਨੁਕਸਾਨ ਤਕਰੀਬਨ ਟੋਟਲੀ ਜਿਹੜਾ ਹੈਗਾ ਉਹਨਾਂ ਦਾ 100% ਨੁਕਸਾਨ ਫਸਲਾਂ ਦਾ ਤਾਂ ਜੋ ਹੈਗਾ ਹੈਗਾ ਹੀ ਆ, ਤੇ ਪਲੱਸ ਘਰਾਂ ਦਾ ਨੁਕਸਾਨ ਵੀ, ਕਹਿ ਲਈਏ ਵੀ 80-90% ਲੋਕਾਂ ਦੇ ਘਰ ਵੀ ਜਿਹੜੇ ਹੈਗੇ ਆ ਉਹ ਪਾਣੀ ਦੇ ਵਿੱਚ ਡਿੱਗ ਪਏ ਨੇ, ਕਿਉਂਕਿ ਸਾਡੇ ਕਈ ਗੇੜੇ ਲੱਗਿਆ ਏਰੀਏ 'ਚ ਜਾ ਕੇ ਆਏ ਆ। ਦੂਜੇ ਪਾਸੇ ਹੁਣ ਝੋਨੇ ਦਾ ਸੀਜ਼ਨ ਵੀ ਜਿਹੜਾ ਹੈਗਾ ਉਹ ਆ ਗਿਆ। ਦੇਖੋ, ਜਿਹੜੀ ਪੰਜਾਬ ਦੇ ਵਿੱਚ ਅੱਧੇ ਪੰਜਾਬ ਤੇ ਜਿਹੜੀ ਉਹ ਮਾਰ ਪਈ ਆ ਹੜ੍ਹਾਂ ਵਾਲੀ, ਉਹ ਤਾਂ ਪਈ ਆ, ਤੇ ਜਿਹੜਾ ਬਾਕੀ ਝੋਨਾ ਇੱਧਰ ਖੜ੍ਹਾ, ਉਹਦੇ ਵਿੱਚ ਐਤਕੀ ਕੁਦਰਤੀ ਲਾ ਲਓ ਵੀ ਜਿਹੜੀ ਗੱਠੀ ਰੋਗ ਆ, ਹਲਦੀ ਜਿਹਨੂੰ ਕਹਿੰਦੇ ਆ, ਉਹ ਬਹੁਤ ਜ਼ਿਆਦਾ ਪਈ ਹੋਈ ਆ। ਉਹਦੇ ਵਿੱਚ ਮੈਂ ਕੱਲ੍ਹ, ਕਹਿੰਦੀ ਪਰਸੋਂ ਆਪਣੀ ਜਥੇਬੰਦੀ ਕੋਲੇ ਮਸਲਾ ਆਇਆ ਸੀ ਕਪੂਰਥਲੇ ਤੋਂ, ਆਪਣੇ ਉੱਥੇ ਪ੍ਰਧਾਨ ਨੇ, ਜ਼ਿਲ੍ਹੇ ਦੇ ਆਗੂ ਨੇ ਆਪਣੇ ਰਾਣਾ ਸਿੰਘ ਆਪਣੇ ਸੈਦੋਵਾਲ ਤੋਂ। ਦੇਖੋ, 1200 ਰੁਪਏ ਨੂੰ ਜਿਹੜਾ ਝੋਨਾ ਹੈਗਾ, ਉੱਥੇ ਸਰਕਾਰ ਆ ਜਿਹੜੀ ਉਹ ਆਪਣੇ ਵਪਾਰੀ ਆ, ਕਹਿ ਲਈਏ ਆੜ੍ਹਤੀ, ਉਹ ਖਰੀਦ ਰਹੇ ਸੀ 1200 ਨੂੰ, ਜਦ ਕਿ ਜਿਹੜਾ ਸਰਕਾਰੀ ਰੇਟ ਆ ਉਹ 2395 ਰੁਪਏ ਆ। 1200 ਨੂੰ ਝੋਨਾ ਜਿਹੜਾ ਹੈਗਾ ਸਰਕਾਰ ਆਪਣੇ ਜ਼ਿਮੀਂਦਾਰ ਤੋਂ ਖਰੀਦਿਆ ਜਾ ਰਿਹਾ ਸੀ। ਉਹਦੇ ਵੱਲ ਕਿਸੇ ਸਰਕਾਰ ਦਾ, ਕਿਸੇ ਇਹਨਾਂ ਦੇ ਅਧਿਕਾਰੀ ਦਾ ਕੋਈ ਉਸ ਚੀਜ਼ ਵੱਲ ਕਹਿ ਲਈਏ ਧਿਆਨ ਨਹੀਂ ਹੈਗਾ ਵੀ ਜਿਹੜਾ ਝੋਨਾ ਅੱਧ ਰੇਟ ਦੇ ਉੱਤੇ ਕਿਉਂ ਲਿਆ ਜਾ ਰਿਹਾ। ਬਹਾਨਾ ਬਣਾਇਆ ਜਾ ਰਿਹਾ ਵੀ ਇਹਦੇ ਵਿੱਚ ਹੀ ਗੱਠੀ ਪਈ ਹੋਈ ਆ, ਇਹਦਾ ਰੰਗ ਵਟਿਆ ਹੋਇਆ। ਜਦ ਕਿ ਜਿਹੜਾ ਝੋਨਾ ਆਪਾਂ ਵਰਤਣਾ, ਖਾਣਾ, ਉਹ ਜਿਹੜਾ ਉੱਤੇ ਫੂਸ ਆ, ਜਿਹਨੂੰ ਕਹਿ ਲਈਏ ਰੰਗ ਚੜ੍ਹਿਆ ਹੋਇਆ, ਉਹ ਤਾਂ ਆਪਾਂ ਲਾਹ ਕੇ ਖਾਣਾ, ਫੂਸ ਤਾਂ ਨਹੀਂ ਖਾਣਾ ਆਪਾਂ। ਜਿਹੜਾ ਵਿੱਚੋਂ ਝੋਨਾ ਹੈਗਾ ਦਾਣਾ, ਉਹ ਬਿਲਕੁਲ ਸਹੀ ਆ। ਪਰ ਸਰਕਾਰਾਂ ਜਿਹੜੀਆਂ ਹੈਗੀਆਂ, ਇੱਧਰ ਕਿਸੇ ਵੱਲ ਧਿਆਨ ਨਹੀਂ ਹੈ। ਤੇ ਜੇ ਕਿਸੇ ਪਾਸੇ ਕੋਈ ਅੱਗ ਲੱਗਦੀ ਆ, ਅੱਗ ਵਾਲੇ ਮਸਲੇ ਵਿੱਚ ਜਿਹੜੇ ਹੈਗੇ ਆ, ਸਰਕਾਰਾਂ ਦੇ ਅਧਿਕਾਰੀ ਆ ਜਿਹੜੇ, ਉਹ ਜਦੀ ਇਹਨਾਂ ਦੇ ਪਹੁੰਚ ਜਾਂਦੇ ਆ। ਅੱਜ ਹੀ ਰਿਪੋਰਟ ਆਈ ਸੀ ਮੇਰੇ ਕੋਲੇ, ਕਹਿੰਦੇ ਵੀ ਇਹਨਾਂ ਨੇ ਟੀਚਰਾਂ ਦੀਆਂ ਜਿਹੜੀਆਂ ਹੈਗੀਆਂ ਡਿਊਟੀਆਂ, ਉਹ ਵੀ ਨਿਯੁਕਤ ਕਰਤੀਆਂ ਵੀ ਜਿਹੜੇ ਏਰੀਏ ਦੇ ਵਿੱਚ ਅੱਗ ਲੱਗਦੀ ਆ, ਵੀ ਸਾਨੂੰ ਜਿਹੜੇ ਸਰਕਾਰੀ ਟੀਚਰ ਨੇ ਉਹ ਇਸ ਚੀਜ਼ ਦਾ ਜਿਹੜਾ ਹੈਗਾ ਇਕੱਠਾ ਕਰਕੇ ਦੇਣਗੇ ਡਿਟੇਲ ਵੀ ਕਿਹੜੇ ਕਿਹੜੇ ਇਲਾਕਿਆਂ 'ਚ ਅੱਗ ਲੱਗੀ ਆ ਤੇ ਕਿੰਨਾ ਕਿੰਨਾ ਲੋਕਾਂ ਨੇ ਜਿਹੜੀ ਹੈਗੀ ਲਾਈ ਆ। ਤੇ ਪਟਵਾਰੀਆਂ ਦੀਆਂ ਡਿਊਟੀਆਂ ਤਾਂ ਚਲੋ ਖੈਰ ਇਹ ਲਾਉਂਦੇ ਹੀ ਆ। ਦੇਖੋ, ਸਰਕਾਰਾਂ ਦੇ ਜੋ ਹੈਗਾ ਬਣਦਾ, ਜੋ ਹਾਈ ਕੋਰਟ ਦੇ ਆਰਡਰ ਸੀ, ਹੁਣ ਪਰਚੇ ਤਾਂ ਇਹ ਕਰ ਰਹੇ ਨੇ। ਮੈਂ ਅਕਸਰ ਕਹਿੰਦਾ ਹੁੰਦਾ ਕਿ ਜੇ ਆਪਣਾ ਜੋ ਪੰਜਾਬ ਦਾ ਕਾਨੂੰਨ ਆ, ਆਪਣੇ ਖਾਸ ਕਰਕੇ ਇੰਡੀਆ ਦਾ, ਉਹ ਮੱਕੜੀ ਦੇ ਜਾਲੇ ਤੋਂ ਵੱਧ ਕੇ ਕੁਝ ਨਹੀਂ ਹੈ। ਸਿਰਫ ਮੱਕੜੀ ਦੇ ਜਾਲੇ ਵਾਲਾ ਹਿਸਾਬ ਆ ਕਿ ਜਿਹੜੇ ਵੱਡੇ ਜਾਨਵਰ ਨੇ, ਪਸ਼ੂ ਆ, ਪੰਛੀ ਆ, ਉਹ ਜਿਹੜਾ ਹੈਗਾ ਜਾਲਾ ਤੋੜ ਕੇ ਲੰਘ ਜਾਂਦੇ ਆ। ਜਿਹੜੇ ਛੋਟੇ ਕੀੜੇ ਪਤੰਗੇ ਆ, ਉਹ ਜਾਲੇ ਵਿੱਚ ਉਲਝ ਜਾਂਦੇ ਆ ਤੇ ਮੱਕੜੀ ਉਹਨਾਂ ਨੂੰ ਖਾ ਲੈਂਦੀ ਆ। ਕਾਨੂੰਨ ਦੀ ਸੇਮ ਸਥਿਤੀ ਆ, ਇਦੋਂ ਵੱਧ ਕੇ ਕੁਝ ਨਹੀਂ ਹੈ। ਹੁਣ ਜਿਹੜਾ ਕਾਨੂੰਨ ਸਰਕਾਰਾਂ ਕਹਿ ਰਹੀਆਂ ਬਈ ਜੋ ਅਧਿਕਾਰੀ ਆ ਕੇ ਕਹਿ ਰਹੇ ਆ ਵੀ ਤੁਹਾਡੇ ਭਾਈ ਪਰਚਾ ਹੋਊਗਾ, ਰੈੱਡ ਐਂਟਰੀ ਹੋਊਗੀ, ਜੇਲ੍ਹ ਵੀ ਹੋਊਗੀ, ਸੁਪਰੀਮ ਕੋਰਟ ਦੇ ਆਰਡਰ ਆ। ਪਰ ਦੇਖੋ, ਉਸੇ ਸੁਪਰੀਮ ਕੋਰਟ ਨੇ ਇਹ ਆਪਾਂ ਨੂੰ ਇਹਨੂੰ ਦਿੱਤਾ ਸੀ, ਸਰਕਾਰਾਂ ਨੂੰ ਆਦੇਸ਼ ਦਿੱਤੇ ਸੀਗੇ ਵੀ ਜਿਹੜਾ ਤੁਸੀਂ ਇਹ ਕਾਰਵਾਈ ਕਰਨੀ ਹੈ ਕਿਸਾਨਾਂ ਉੱਤੇ, ਉਹਦੇ ਲਈ ਤੁਹਾਡੇ ਪਹਿਲਾਂ ਜਿਹੜੇ ਹੈਗੇ ਕੰਮ ਕੀਤੇ ਹੋਏ ਉਹ ਜ਼ਰੂਰੀ ਚਾਹੀਦੇ ਨੇ ਵੀ ਤੁਸੀਂ ਕਿਸਾਨਾਂ ਦੇ ਲਈ ਜਿਹੜਾ ਹੈਗਾ ਉਹ ਕੀ ਕਰਕੇ ਦੇ ਰਹੇ ਹੋ। ਉਹਦੇ ਲਈ ਇੱਕ ਤਾਂ ਕਿਹਾ ਸੀਗਾ ਇਹਨਾਂ ਨੇ ਵੀ ਸੁਪਰੀਮ ਕੋਰਟ ਨੇ ਦਿੱਤਾ ਸੀਗਾ ਵੀ ਹਰ ਰਾਜ ਸਰਕਾਰ ਕਿਸਾਨਾਂ ਨੂੰ ਪਰਾਲੀ ਇਕੱਠੀ ਕਰਨ ਦੇ ਲਈ ਮਸ਼ੀਨਰੀ ਜਿਹੜੀ ਹੈਗੀ ਆ, ਉਹ ਮਸ਼ੀਨਰੀ ਜਾਂ ਕੋਈ ਵੀ ਇਹਦਾ ਹੈਗਾ ਵਾ, ਜਿਸ ਦੀ ਕੀਮਤ ਜਿਹੜੇ ਹੈਗੇ ਵੀ ਨਿਰਧਾਰਤ ਹੋਵੇ, ਜ਼ਿਆਦਾ ਨਾ ਹੋਵੇ, ਉਹ ਮੁਹੱਈਆ ਕਰਵਾ ਕੇ ਦੇਊਗੀ ਸਰਕਾਰ ਹਰੇਕ ਸਟੇਟ ਦੇ ਵਿੱਚ, ਜਿਹਨੂੰ ਆਪਾਂ ਪਰਾਲੀ ਨੂੰ ਜੇ ਕਹਿ ਦਈਏ ਵੀ ਅੱਗ ਜਿਹੜੀ ਹੈਗੀ ਨਹੀਂ ਲਾਉਣੀ। ਦੂਜਾ ਸੀਗਾ ਇੱਕ ਵੀ 2 ਏਕੜ ਤੋਂ ਜਿਹੜਾ ਘੱਟ ਜ਼ਮੀਨ ਵਾਲਾ ਜ਼ਿਮੀਂਦਾਰ ਆ, ਉਹਨੂੰ ਜਿਹੜੇ ਹੈਪੀ ਸੀਡਰ ਆ ਮੁਫਤ ਦਿੱਤੇ ਜਾਣਗੇ। ਹੁਣ ਮੈਨੂੰ ਕੋਈ ਵੀ ਪਿੰਡ ਜਿਹੜਾ ਪੰਜਾਬ ਦੇ ਵਿੱਚੋਂ ਦੱਸ ਦਿਓ, ਕੋਈ ਵੀ ਕਿਸਾਨ ਦੱਸ ਦਿਓ ਜਿਹਨੂੰ ਹੈਪੀ ਸੀਡਰ ਆ ਜਿਹੜਾ ਫ੍ਰੀ ਮਿਲ ਗਿਆ ਹੋਵੇ। ਤੇ ਤੀਜਾ ਸੀਗਾ ਜੀ 5 ਏਕੜ ਤੋਂ ਜਿਹੜੇ ਵੱਧ ਜ਼ਮੀਨ ਵਾਲੇ, 2 ਏਕੜ ਤੋਂ 5 ਏਕੜ ਤੱਕ ਦੀ ਜ਼ਮੀਨ ਵਾਲੇ ਕਿਸਾਨ ਆ, ਉਹਨਾਂ ਨੂੰ ਜਿਹੜਾ ਹੈਪੀ ਸੀਡਰ ਆ 5000 ਰੁਪਏ ਵਿੱਚ ਦਿੱਤਾ ਜਾਊਗਾ। ਹੁਣ ਦੱਸ ਦਿਓ ਵੀ 5000 ਦੇ ਵਿੱਚ ਆਪਾਂ ਨੂੰ ਹੈਪੀ ਸੀਡਰ ਕਿਹੜੇ ਕਿਸਾਨ ਨੂੰ ਮਿਲਿਆ, ਜ਼ਿਮੀਂਦਾਰ ਨੂੰ? ਤੇ ਜਿਹੜੇ 5 ਤੋਂ ਵੱਧ ਵਾਲੇ ਜ਼ਿਮੀਂਦਾਰ ਆ, ਉਹਨਾਂ ਨੂੰ 15,000 ਰੁਪਏ ਵਿੱਚ ਜਿਹੜਾ ਹੈਗਾ ਹੈਪੀ ਸੀਡਰ ਆ ਉਹ ਦਿੱਤਾ ਜਾਊਗਾ। ਜਿਹੜੀਆਂ ਸੁਪਰੀਮ ਕੋਰਟ ਦੀਆਂ ਇਹ ਹਦਾਇਤਾਂ ਨੇ ਸਰਕਾਰ ਨੂੰ, ਸਟੇਟ ਸਰਕਾਰਾਂ ਨੂੰ ਇਹ ਹਦਾਇਤਾਂ ਨੇ, ਇਹ ਆਪਦੇ ਕੰਨੀਓਂ ਤਾਂ ਕਹਿ ਲਓ ਵੀ ਸੁਰਖਰੂ ਹੋ ਜਾਂਦੇ ਆ ਸੁਪਰੀਮ ਕੋਰਟ ਨੂੰ ਜੀ ਅਸੀਂ ਤਾਂ ਆਹ ਚੀਜ਼ਾਂ ਦੇਤੀਆਂ, ਪਰ ਇਹ ਪਿੰਡਾਂ ਵਿੱਚ ਗਰਾਊਂਡ ਲੈਵਲ ਤੇ ਕਿਸੇ ਕੋਲੇ ਜਿਹੜੀ ਹੈਗੀ ਆ ਸਕੀਮ ਆ, ਉਹ ਨਹੀਂ ਪਹੁੰਚੀ। ਪਰ ਜੇ ਸਰਕਾਰ ਇੱਕ ਧੱਕਾ ਜਿਹੜਾ ਹੈਗਾ ਕਰ ਰਹੀ ਆ। ਦੇਖੋ, ਅਸੀਂ ਲੋਕਾਂ ਨੂੰ ਅੱਗ ਲਾਉਣ ਲਈ ਭੜਕਾ ਨਹੀਂ ਰਹੇ ਵੀ ਅੱਗ ਲਾਓ, ਕਿਉਂਕਿ ਅਸੀਂ ਵੀ ਉਸੇ ਅੱਗ ਦੇ ਵਿੱਚ ਸਾਹ ਲੈਣਾ। ਜੇ ਕਿਸਾਨ ਅੱਗ ਲਾਉਂਦਾ ਤਾਂ ਸਭ ਤੋਂ ਪਹਿਲਾਂ ਜਿਹੜਾ ਬੰਦਾ ਅੱਗ ਲਾਉਂਦਾ ਖੇਤ ਦੇ ਵਿੱਚ, ਉਹ ਖੁਦ ਖੜਾ ਹੁੰਦਾ। ਪਰ ਅਸੀਂ ਇਹ ਕਹਿੰਦੇ ਵੀ ਜਿਹੜੇ ਕਿਸਾਨਾਂ ਦੀ ਮਜਬੂਰੀ ਆ, ਜਿਨ੍ਹਾਂ ਕੋਲੇ ਕੋਈ ਸਾਧਨ ਹੀ ਹੈ ਨਹੀਂ, 2-2, 2.5-2.5 ਕਿੱਲੇ ਦੀ ਮਾਲਕੀ ਆ, ਉਹ ਪਹਿਲਾਂ ਤਾਂ 9-10 ਲੱਖ ਦਾ ਟਰੈਕਟਰ ਜਿਹੜਾ ਵੱਡਾ ਉਹ ਕਿੱਥੋਂ ਲੈਣਗੇ? ਟਰੈਕਟਰ ਲੈ ਕੇ ਵੀ ਜਿਹੜੇ ਸੰਦ ਨੇ ਉਹ ਇੰਨੇ ਮਹਿੰਗੇ ਕਿੱਥੋਂ ਲਿਆਉਣਗੇ? ਸਰਕਾਰ ਨੇ ਤਾਂ ਸੁਸਾਇਟੀਆਂ ਲਈ ਵੀ ਕੋਈ ਸਬਸਿਡੀ ਨਹੀਂ ਦਿੱਤੀ ਆ। ਸਾਡੇ ਮੇਰੇ ਪਿੰਡ ਦੀ ਸੁਸਾਇਟੀ ਦੇ ਵਿੱਚ ਇਹ ਸੰਦ ਲੈਣ ਗਏ ਸੀ, ਕਿਸੇ ਸੰਦ ਉੱਤੇ ਸਾਨੂੰ ਕੋਈ ਸਬਸਿਡੀ ਨਹੀਂ ਹੈ, ਸਾਰੇ ਜੋ ਸੇਮ ਰੇਟ ਆ ਉਹਨਾਂ ਉੱਤੇ ਲੈ ਕੇ ਆਉਂਦੇ ਆ।
ਜਾਂ ਤਾਂ ਸਰਕਾਰ ਕਹੇ ਨਾ ਸੁਸਾਇਟੀਆਂ ਵਿੱਚ ਜਿਹੜੇ ਸੰਦ ਆ ਉਹ ਦਿੱਤੇ ਜਾਣ ਵੀ ਭਾਈ ਤੁਹਾਨੂੰ ਆਹ ਸੰਦ ਦੇਤੇ ਅਸੀਂ, ਮੁਹੱਈਆ ਕਰਵਾਤੇ ਤੇ ਪਰਾਲੀ ਦਾ ਹੱਲ ਕਰੋ। ਜੇ ਫੇਰ ਕਿਸਾਨ ਨਹੀਂ ਕਰਦੇ ਤਾਂ ਜੋ ਕਾਰਵਾਈ ਬਣਦੀ ਆ, ਪਰਚਾ ਬਣਦਾ ਜਾਂ ਰੈੱਡ ਐਂਟਰੀ ਆ, ਜੋ ਬਣਦੀ ਆ ਉਹਨਾਂ ਤੇ ਕੀਤੀ ਜਾਵੇ। ਪਰ ਜੇ ਆਪਾਂ ਕੱਲੇ ਕਿਸਾਨ ਨੂੰ ਉਹਦਾ ਗਲ ਘੁੱਟ ਕੇ ਕਹੀਏ ਵੀ ਜਿਹੜਾ ਤੂੰ ਵਾਤਾਵਰਨ ਆ ਉਹ ਸਹੀ ਰੱਖ, ਪ੍ਰਦੂਸ਼ਣ ਨਾ ਫੈਲਾ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਸਹੀ ਹੋਊਗਾ। ਤੇ ਇਸ ਚੀਜ਼ ਦਾ ਜਿਹੜਾ ਹੈਗਾ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਸੂਬੇ ਦੀ ਅਗਵਾਈ ਸਰਦਾਰ ਮਨਜੀਤ ਸਿੰਘ ਧਨੇਰ ਕਰਦੇ ਆ, ਅਸੀਂ ਇਸ ਚੀਜ਼ ਦੀ ਵਿਰੋਧਤਾ ਕਰਾਂਗੇ। ਤੇ ਮੈਂ ਫੇਰ ਇੱਥੇ ਦੱਸਦਾ ਵੀ ਅਸੀਂ ਕੋਈ ਅੱਗ ਲਾਉਣ ਨੂੰ ਉਕਸਾ ਨਹੀਂ ਰਹੇ ਲੋਕਾਂ ਨੂੰ, ਪਰ ਜਿਹੜੇ ਲੋਕਾਂ ਦੀ ਮਜਬੂਰੀ ਆ, ਜਿਹੜੇ ਕਿਸਾਨਾਂ ਦੀ, ਜਿਨ੍ਹਾਂ ਕੋਲੇ ਹੈ ਹੀ ਕੁਝ ਨਹੀਂ ਹੈ, ਕਿੱਲਾ 2 ਕਿੱਲੇ ਦੀ ਮਾਲਕੀ ਆ, ਉਹ ਕਰਨਗੇ ਕੀ? ਹੁਣ ਜਿੰਨੇ ਝੋਨੇ ਨੁਕਸਾਨੇ ਗਏ ਆ ਜਾਂ ਜਿਨ੍ਹਾਂ ਦਾ ਐਤਕੀ ਗੱਠੀ ਪੈ ਗਈ, ਜਿਹੜੇ ਝੋਨੇ ਦਾ ਨੁਕਸਾਨ ਹੋਇਆ ਤੇ ਉਹ ਸਰਕਾਰ ਨੂੰ ਕੁਝ ਨਹੀਂ, ਉਹਦਾ ਮਤਲਬ ਕੁਝ ਨਹੀਂ ਦੀਂਹਦਾ, ਕੋਈ ਸੈਟੇਲਾਈਟ ਕੰਮ ਨਹੀਂ ਕਰਦਾ। ਹੁਣ ਆਹ ਦੁਸਹਿਰਾ ਲੰਘ ਕੇ ਗਿਆ ਕੱਲ੍ਹ, ਲੱਖਾਂ ਰਾਵਣ, ਜਦ ਕਿ ਜਿਹੜਾ ਉਹ ਧੂੰਆਂ ਰਾਵਣ ਦਾ ਪਟਾਕਿਆਂ ਵਾਲਾ, ਉਹ ਤਾਂ ਇੱਕ ਜ਼ਹਿਰੀਲਾ ਧੂੰਆਂ ਵਾ। ਪਰਾਲੀ ਦਾ ਤਾਂ ਆਮ ਆਪਾਂ ਇੱਕ ਬਾਲਣ ਹੀ ਆ ਨਾ, ਉਹਨੇ ਤਾਂ ਗਲ ਕੇ ਖੇਤ ਵਿੱਚ ਰਲਣਾ, ਤਾਂ ਵੀ ਜੋ ਹੈਗਾ ਓਨਾ ਉਹ ਕਰਨਾ ਹੀ ਆ। ਤੇ ਜ਼ਿਮੀਂਦਾਰ ਦਾ ਧੂੰਆਂ ਜਿਹੜਾ ਹੁੰਦਾ ਕਿੰਨੇ ਦਿਨਾਂ, ਮੈਨੂੰ ਲੱਗਦਾ ਸਾਲ ਦੇ ਵਿੱਚ 10 ਤੋਂ 15 ਦਿਨ ਮਸਾਂ ਆਉਂਦਾ। ਪਰ ਜਿਹੜਾ ਹੈਗਾ ਇਹ ਗੁਲਾਮੀ ਦਾ ਅਹਿਸਾਸ ਆ ਜਿਹੜਾ ਉਹ ਕਰਵਾਇਆ ਜਾ ਰਿਹਾ, ਪੰਜਾਬ ਨੂੰ ਖਤਮ ਕਰਨ ਦੇ ਤਰੀਕੇ ਅਪਣਾਏ ਜਾ ਰਹੇ ਆ ਕਿਸਾਨਾਂ ਨੂੰ। ਦੇਖੋ, ਜਿਹੜਾ ਲੈਂਡ ਪੂਲਿੰਗ ਦਾ ਮਸਲਾ ਸੀ, ਜੇ ਲੈਂਡ ਪੂਲਿੰਗ ਦੇ ਤਹਿਤ ਜਿਹੜੀ ਜ਼ਮੀਨ ਆ, ਜੇ ਕਿਸਾਨ ਇਹ ਦੇ ਦਿੰਦਾ ਪੰਜਾਬ ਗੌਰਮੈਂਟ ਨੂੰ, ਫਿਰ ਇਹਨਾਂ ਨੇ ਕੋਈ ਫਲੱਡ ਨਹੀਂ ਸੀ ਹੋਣਾ ਪੰਜਾਬ ਦੇ ਵਿੱਚ, ਕੋਈ ਕੁਝ ਨਹੀਂ ਸੀ ਹੋਣਾ, ਸਭ ਕੁਝ ਠੀਕ ਠਾਕ ਹੋ ਜਾਣਾ ਸੀ। ਇਹ ਪੰਜਾਬੀਆਂ ਨੇ, ਪੰਜਾਬ ਨੇ ਜਿਹੜੀ ਕਿਸਾਨਾਂ ਨੇ ਜ਼ਮੀਨ ਆ, ਉਹ ਪੰਜਾਬ ਸਰਕਾਰ ਨੂੰ ਨਹੀਂ ਦਿੱਤੀ, ਤਾਂ ਇਹ ਉਹਦੇ ਕਰਕੇ ਜਿਹੜੀ ਹੈਗੀ ਆ ਸਰਕਾਰ ਆ, ਇਹ ਉਹ ਕਰ ਰਹੀ ਆ ਵੀ ਭਾਈ ਤੁਹਾਨੂੰ ਜੇ ਐਦਾਂ ਨਹੀਂ ਤਾਂ ਐਦਾਂ ਕਰਾਂਗੇ ਅਸੀਂ। ਪਰ ਉਹ ਜਿਹੜਾ ਹੈਗਾ ਉਹ ਕਿਸੇ ਕੀਮਤ ਤੇ ਅਸੀਂ ਧੱਕਾ ਕਿਸੇ ਨਾਲ ਜਿਹੜਾ ਉਹ ਨਹੀਂ ਹੋਣ ਦੇਵਾਂਗੇ। ਕਿਉਂਕਿ ਦੇਖੋ, ਇੱਕ ਮੈਂ ਖਬਰ ਮਤਲਬ ਅੱਜ ਹੀ ਚੱਲਦੀ ਸੀ, ਮੈਂ ਦੇਖਦਾ ਸੀਗਾ, ਸ਼ਾਇਦ ਮੱਧ ਪ੍ਰਦੇਸ਼ ਦੀ ਖਬਰ ਆ। ਉੱਥੇ ਕਾਰਪੋਰੇਸ਼ਨ ਦੇ ਵਿੱਚ ਕੋਈ ਬੰਦਾ ਜੌਬ ਕਰਦਾ ਸੀਗਾ। ਉਹ ਤੇ ਸ਼ਾਇਦ ਮਤਲਬ 1986 ਵਿੱਚ ਇੱਕ ਸਿਰਫ 100 ਰੁਪਈਆ ਰਿਸ਼ਵਤ ਲੈਣ ਦੇ ਦੋਸ਼ ਦੇ ਤਹਿਤ ਉਹਤੇ ਕੇਸ ਹੈ ਜਿਹੜਾ ਉਹ ਦਰਜ ਕੀਤਾ ਗਿਆ। 2004 ਦੇ ਵਿੱਚ ਉਹਦੀ ਗ੍ਰਿਫਤਾਰੀ ਪਾਈ ਗਈ ਆ ਉਹ ਕੇਸ ਦੇ ਵਿੱਚ। ਹੁਣ 2086 ਤੋਂ ਲੈ ਕੇ ਹੁਣ ਤੱਕ ਮਤਲਬ 39-40 ਸਾਲ ਬਾਅਦ ਉਹ ਬੰਦੇ ਨੂੰ ਕੋਰਟ ਨੇ ਇਹ ਕਹਿ ਕੇ ਬਰੀ ਕਰਤਾ ਵੀ ਜਿਹੜਾ 100 ਰੁਪਈਆ ਕਿਸੇ ਦੇ ਕੋਲੋਂ ਬਰਾਮਦ ਹੋ ਜਾਣਾ ਤਾਂ ਇਹ ਤੈਅ ਨਹੀਂ ਕਰਦਾ ਵੀ ਇਹਨੇ ਰਿਸ਼ਵਤ ਜਿਹੜੀ ਉਹ ਲਈ ਹੋਈ ਆ। ਦੇਖੋ, ਬੰਦੇ ਦੇ 40 ਸਾਲ ਜਿਹੜੇ ਹੈਗੇ ਆ, ਇਹ ਮਾੜੇ ਸਿਸਟਮ ਕਰਕੇ ਥਾਣਿਆਂ, ਕਚਹਿਰੀਆਂ, ਜੇਲ੍ਹਾਂ ਦੇ ਵਿੱਚ ਗਲ ਗਏ। ਹੁਣ ਉਹਨੂੰ ਕਹਿ ਰਿਹਾ ਵੀ ਇਹਨੂੰ ਬਾਇੱਜ਼ਤ ਬਰੀ ਜਿਹੜਾ ਕਰਤਾ।
40 ਸਾਲ ਜੇਲ੍ਹਾਂ ਦੇ ਵਿੱਚ ਗਾਲ ਕੇ। ਇਹ ਸਾਡੇ ਦੇਸ਼ ਦਾ ਜਿਹੜਾ ਹੈਗਾ ਕਾਨੂੰਨ ਆ, ਇਹ ਸਾਡੀ ਤਰਾਸਦੀ ਹੈ ਇੰਡੀਆ ਦੀ ਕਿ ਜਿਹੜੇ ਸਰਕਾਰਾਂ ਨੇ ਇਹ ਸਿਸਟਮ ਜਿਹੜੇ ਬਣਾਏ ਹੋਏ ਨੇ, ਉਹ ਇਹ ਆਮ ਲੋਕਾਂ ਲਈ ਹੈ, ਕਿਉਂਕਿ ਜਿਹੜੇ ਆਪਣੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ, ਉਹ ਮੈਨੂੰ ਲੱਗਦਾ ਲੱਖਾਂ ਕਰੋੜਾਂ ਰੁਪਈਆ ਲੈ ਕੇ, ਅਰਬਾਂ ਰੁਪਈਆ ਲੈ ਕੇ ਉਹ ਆਰਾਮ ਨਾਲ ਆਪਦੇ ਬਾਹਰ ਕੰਟਰੀਆਂ ਜਾ ਕੇ ਬੈਠ ਕੇ ਸੈੱਟ ਹੋ ਗਏ। ਉਹਨਾਂ ਦਾ ਕੋਈ ਮਤਲਬ ਨਹੀਂ ਕਿਸੇ ਨੂੰ, ਕੋਈ ਨਹੀਂ ਪੁੱਛਦਾ। ਜਿਹੜਾ ਇਹ ਮਾੜਾ ਬੰਦਾ ਜਿਹੜਾ ਹੈਗਾ, ਉਹਨੂੰ ਹਮੇਸ਼ਾ ਚਾਰੇ ਪਾਸਿਓਂ ਕਹਿ ਲਓ ਵੀ ਦਬਕਾਇਆ ਤੇ ਡਰਾਇਆ ਜਾਂਦਾ ਵੀ ਸ਼ਾਇਦ ਇਸ ਤਰ੍ਹਾਂ ਕੋਈ ਹੱਲ ਹੋ ਜਾਵੇ। ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰੂੰਗਾ ਮੈਂ ਵੀ ਮੰਡੀਆਂ ਦੇ ਵਿੱਚ ਇੱਕ ਤੇ ਐਤਕੀ ਇੱਕ ਤਾਂ ਜਿਹੜਾ ਝੋਨਾ ਉਹਨੂੰ ਮੌਇਸਚਰ ਜ਼ਰੂਰ ਦੇਖਿਓ, ਚੈੱਕ ਕਰਿਓ, ਸੁੱਕਾ ਲੈ ਕੇ ਜਾਇਓ। ਜਿਹੜਾ ਗਿੱਲਾ ਝੋਨਾ ਉਹ ਨਾ ਲੈ ਕੇ ਜਾਇਓ, ਕਿਉਂਕਿ ਜਿਹੜੀ ਗੱਠੀ ਪਈ ਹੋਈ ਆ ਉਹਦੇ ਨਾਲ ਜੇ ਆਪਾਂ ਤਰੇਲੇ ਵੀ ਵੱਢਾਂਗੇ ਤਾਂ ਉਹਦਾ ਨੁਕਸਾਨ ਆ, ਸਾਰੇ ਝੋਨੇ ਨਾਲ ਰਲ ਜਾਂਦਾ। ਮੇਰਾ ਵੀਰ, ਕੋਈ ਭਰਾ ਮੇਰਾ ਕਾਹਲੀ ਨਾ ਕਰਿਓ, ਕਿਉਂਕਿ ਉਹਨੂੰ ਧੁੱਪ ਲੱਗੀ ਤੋਂ ਵੱਢਿਓ, ਤੇ ਜੇ ਆਪਾਂ ਤਰੇਲੇ ਵੱਢਾਂਗੇ ਤਾਂ ਉਹ ਜਿਹੜਾ ਹੈਗਾ ਸਾਰਾ ਫਸਲ ਆ ਉਹ ਨੁਕਸਾਨ ਵੱਧ ਕਰ ਦਿੰਦੀ ਆ। ਤੇ ਜੇ ਕਿਸੇ ਕਿਸਾਨ ਨਾਲ ਕੋਈ ਆੜ੍ਹਤੀਆ ਧੱਕਾ ਕਰਦਾ ਜਾਂ ਕਿਸੇ ਆੜ੍ਹਤੀਏ ਨਾਲ ਕੋਈ ਸ਼ੈਲਰ ਵਾਲਾ ਧੱਕਾ ਕਰਦਾ, ਤਾਂ ਉਹ ਮੇਰਾ ਵੀਰ ਨੰਬਰ ਮੇਰੇ ਆਈਡੀ ਉੱਤੇ ਵੀ ਦਿੱਤਾ ਹੋਇਆ। ਸਾਡੇ ਜਿਹੜੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਥੇਬੰਦੀਆਂ ਹੈਗੀਆਂ ਨੇ, ਉਹਨਾਂ ਨਾਲ ਮੇਰਾ ਵੀਰ ਕੰਟੈਕਟ ਕਰਿਓ ਤੇ ਤੁਹਾਡਾ ਜਿਹੜਾ ਹੱਲ ਆ ਆਪਾਂ ਉਹ ਜ਼ਰੂਰ ਕਰਵਾ ਕੇ ਦੇਵਾਂਗੇ। ਤੇ ਪਰ ਜਿਹੜਾ ਝੋਨਾ ਹੈਗਾ ਉਹ ਮੇਰੇ ਭਰਾਵਾਂ ਨੂੰ ਬੇਨਤੀ ਆ ਕਿ ਸੁੱਕਾ ਜ਼ਰੂਰ ਵੱਢਿਓ ਤੇ ਮੋਇਸਚਰ ਆ ਜਿਹੜਾ ਉਹ ਧਿਆਨ ਰੱਖਿਓ ਇਸ ਚੀਜ਼ ਦਾ। ਇੱਕ ਸੁੱਕਾ ਵੱਢਿਓ ਤੇ ਦੂਜਾ ਤਰੇਲੇ ਨਾ ਵੱਢਿਓ, ਕਿਉਂਕਿ ਕਈ ਮੇਰੇ ਭਰਾ ਜਿਹੜੇ ਹੈਗੇ ਉਹ ਕਾਹਲੀ ਕਰ ਜਾਂਦੇ ਆ। ਦੇਖੋ, 2-3 ਮਹੀਨੇ ਤੋਂ ਜਿਹੜੀ ਫਸਲ ਆਪਣੀ ਉਹ ਖੱਤੇ ਦੇ ਵਿੱਚ ਖੜ੍ਹੀ ਆ, ਪਰ ਜੇ 2-4 ਦਿਨ ਹੋਰ ਖੜ੍ਹ ਜੂ ਤਾਂ ਮੈਨੂੰ ਨਹੀਂ ਲੱਗਦਾ ਕੋਈ ਫਰਕ ਪੈਂਦਾ, ਪਰ ਉਹ ਨੁਕਸਾਨ ਨਾ ਮੇਰਾ ਵੀਰ ਕਰਿਓ। ਤੇ ਜਿਹੜਾ ਕੋਈ ਆੜ੍ਹਤੀਆ ਧੱਕਾ ਕਰੂਗਾ ਕਿਸੇ ਵੀ ਜ਼ਿਮੀਂਦਾਰ ਨਾਲ ਜਾਂ ਕਿਸੇ ਆੜ੍ਹਤੀਏ ਨਾਲ ਕੋਈ ਸ਼ੈਲਰ ਵਾਲਾ ਧੱਕਾ ਕਰੂਗਾ, ਤਾਂ ਉਹ ਭਰਾਵਾਂ ਨੂੰ ਬੇਨਤੀ ਹੈ ਕਿ ਸਾਨੂੰ ਦੱਸਿਓ ਜ਼ਰੂਰ, ਉਹ ਨਹੀਂ ਹੋਣ ਦਿੱਤਾ ਜਾਊਗਾ। ਜਿਵੇਂ ਪਿਛਲੇ ਸਾਲ ਸਰਕਾਰ ਦੀ ਸ਼ਹਿ ਦੇ ਉੱਤੇ ਜਿਹੜੀ ਕਿਸਾਨਾਂ ਦੀ ਲੁੱਟ ਹੋਈ ਆ ਮੰਡੀਆਂ ਦੇ ਵਿੱਚ, ਤੇ ਮੈਨੂੰ ਨਹੀਂ ਲੱਗਦਾ ਕਿ ਹੋਰ ਕਿਸੇ ਪਹਿਲਾਂ ਵਾਲੇ ਸਮੇਂ 'ਚ ਕਿਸੇ 'ਚ ਹੋਈ ਹੋਵੇ, ਕਿਉਂਕਿ 100-100 ਬੋਰੀ ਮਗਰ 15-15, 20-20 ਗੱਟੇ ਦੇ ਕੇ ਕਿਸਾਨਾਂ ਨੇ ਜਿਹੜਾ ਹੈਗਾ ਝੋਨਾ ਆਪਦਾ ਉਹ ਭਰਾਇਆ ਵਾ। ਤੇ ਐਤਕੀ ਵੀ ਜੇ ਕੋਈ ਦਿੱਕਤ ਕਿਸੇ ਵੀਰ ਨੂੰ ਆਉਂਦੀ ਆ, ਉਹ ਬੇਨਤੀ ਕਰਦੇ ਆ ਕਿ ਤੁਸੀਂ ਆਪਣੇ ਜਿਹੜਾ ਵੀ ਤੁਹਾਡੇ ਇਲਾਕੇ ਵਿੱਚ ਜੋ ਵੀ ਆਪਣੀ ਜਥੇਬੰਦੀ, ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਉਹਦੇ ਜੋ ਵੀ ਆਗੂ ਹੈਗੇ ਨੇ, ਉਹਨਾਂ ਨਾਲ ਕੰਟੈਕਟ ਆ ਜਿਹੜਾ ਉਹ ਜ਼ਰੂਰ ਕਰਿਓ ਤੇ ਆਪਾਂ ਤੁਹਾਡਾ ਜਿਹੜਾ ਮਸਲਾ ਉਹ ਹੱਲ ਕਰਾਂਗੇ। ਆੜ੍ਹਤੀਏ ਭਰਾਵਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਜੋ ਇਹ ਹਾਲਾਤ ਬਣੇ ਨੇ ਐਤਕੀ ਦੇਸ਼ ਦੇ ਉੱਤੇ, ਆਪਣੇ ਪੰਜਾਬ ਦੇ ਉੱਤੇ, ਕਿਉਂਕਿ ਜੋ ਹੜ੍ਹਾਂ ਆਏ ਨੇ ਉਹਨਾਂ ਨੇ ਤਾਂ ਖਰਾਬ ਹੀ ਕਰਤਾ, ਪਰ ਦੂਜਾ ਜਿਹੜਾ ਕੁਦਰਤੀ ਆਪਣੇ ਝੋਨੇ ਨੂੰ ਗੱਠੀ ਪਈ ਆ, ਇਹ ਆਪਾਂ ਰਲ ਮਿਲ ਕੇ ਏਕਾ ਕਰਕੇ ਜਿਹੜਾ ਹੈਗਾ ਇਹਨੂੰ ਆਪਾਂ ਨਜਿੱਠੀਏ ਤੇ ਆਪਸੀ ਜਿਹੜਾ ਹੈਗਾ ਆਪਾਂ ਉਹ ਨਾਲ ਜੀਏ। ਤੇ ਵੀਰਾਂ ਨੂੰ ਬੇਨਤੀ ਆ ਕਿ ਆੜ੍ਹਤੀਆਂ ਨੂੰ ਵੀ, ਸ਼ੈਲਰ ਵਾਲੇ ਭਰਾਵਾਂ ਨੂੰ ਵੀ, ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਜਿਹੜਾ ਹੈਗਾ ਐਤਕੀ ਦਾ ਸਮਾਂ ਜਿਹੜਾ ਉਹ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਜ਼ਿਆਦਾ ਕਹਿ ਲਈਏ ਨਾਜ਼ੁਕ ਆ, ਕਿਉਂਕਿ ਫਸਲ ਆ ਜਿਹੜੀ ਤੇ ਉਹ ਨੁਕਸਾਨ ਆ ਕਿਸਾਨਾਂ ਦਾ ਬਹੁਤ ਜ਼ਿਆਦਾ ਹੋਇਆ ਪਿਆ। ਤੇ ਕਿਸੇ ਵੀ ਭਰਾ ਨੂੰ ਕੋਈ ਦਿੱਕਤ ਆਉਂਦੀ ਆ ਤਾਂ ਮੇਰਾ ਵੀਰੋ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਕੰਟੈਕਟ ਆ ਜਿਹੜਾ ਉਹ ਜ਼ਰੂਰ ਕਰਿਓ ਜੋ ਵੀ ਹੋਊਗਾ। ਤੇ ਬਾਕੀ ਜੋ ਵੀ ਰਿਪੋਰਟ ਹੋਊਗੀ ਤੁਹਾਨੂੰ ਗਾਂਹ ਵੀਰੇ ਨਾਲ ਦੀਆਂ ਦਿੱਤੀ ਜਾਊਗੀ।
ਤੇ ਠੀਕ ਆ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।